ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਸਵਾਗਤ ਹੈ ਆਪਣੇ ਚੈਨਲ ਮਹਿਤਾਬ ਡੇਅਰੀ ਫਾਰਮ ਤੇ। ਅੱਜ ਦੀ ਵੀਡੀਓ ਬਣਾਉਣ ਲੱਗੇ ਹਾਂ ਪਿੰਡ ਲੱਖੂਵਾਲ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਤੁਹਾਨੂੰ ਚਾਰ ਪਸ਼ੂ ਵਿਖਾਵਾਂਗੇ, ਤਿੰਨ ਝੋਟੀਆਂ ਤੇ ਇੱਕ ਵਹਿੜ ਆ। ਦੋ ਪਸ਼ੂ ਤੋਕੜ ਗੱਭਣ ਆ ਤੇ ਦੋ ਸੱਜਰ ਸੂਈਆਂ ਵਾ ਝੋਟੀਆਂ। ਤੇ ਆਪਾਂ ਪਹੁੰਚੇ ਹਾਂ ਭਾਜੀ ਨੀਟੇ ਸਿੰਘ ਹੋਣਾ ਕੋਲ ਤੇ ਆਜੋ ਕਰਦੇ ਹਾਂ ਭਾਜੀ ਨਾਲ ਗੱਲਬਾਤ ਤੇ ਪੁੱਛਦੇ ਹਾਂ ਪਸ਼ੂਆਂ ਦੀ ਡਿਟੇਲ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਬਹੁਤ ਵਧੀਆ, ਗੁਰੂ ਮਹਾਰਾਜ ਦੀ ਕਿਰਪਾ ਜੀ।
ਚਲੋ ਕਿਰਪਾ ਹੀ ਚਾਹੀਦੀ ਹੈ ਜੀ।
ਹਾਂਜੀ।
ਵੀਰ ਜੀ, ਆਪਣਾ ਨਾਮ ਤੇ ਐਡਰੈਸ ਦੱਸ ਦਿਓ।
ਨਾਮ ਨੀਟਾ, ਪਿੰਡ ਲੱਖੂਵਾਲ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਠੀਕ ਹੈ ਜੀ।
ਹਾਂਜੀ।
ਤੇ ਕਿੰਨੇ ਕੁ ਆਏ ਫੋਨ ਫਿਰ ਪਿਛਲੀ ਵੀਡੀਓ ਦੇ?
ਫੋਨ ਬੜੇ ਆਏ ਜੇ ਵੀਰ ਜੀ। ਹੁਣ ਮਾਲ ਤੇ ਉਦੋਂ ਹੀ ਵੇਖਿਆ, ਮੈਂ ਤੁਹਾਨੂੰ ਫੋਨ ਫਿਰ ਕੀਤਾ ਕਿ ਅਗਲੇ ਦਿਨ ਕੀਤਾ ਸੀ?
ਅੱਛਾ ਜੀ।
ਅਗਲੇ ਦਿਨ ਕੀਤਾ।
ਆਹੋ, ਤੇ ਮੰਗਲ ਨੇ ਵੀ ਤੁਹਾਨੂੰ ਰਾਹ ਦੱਸਤਾ ਸੀ, ਤੁਸੀਂ ਤੇ ਮਿਲੇ ਨਹੀਂ ਸਾਨੂੰ, ਮਾਲ ਤੇ ਵਿਕ ਗਿਆ।
ਠੀਕ ਹੈ। ਹਾਂਜੀ ਹਾਂਜੀ। ਅੱਛਾ ਅੱਛਾ, ਠੀਕ ਹੈ, ਚਲੋ ਵਧੀਆ ਵਧੀਆ।
ਹਾਂਜੀ, ਬੜਾ ਫੋਨ ਹੁਣ ਤੱਕ, ਅੱਜ ਸਵੇਰੇ ਵੀ ਫੋਨ ਆਉਣ ਡੇ ਝੋਟੀਆਂ ਦੇ।
ਅੱਛਾ ਜੀ।
ਹਾਂਜੀ, ਤੇ ਮੈਂ ਹੁਣ ਪਾਉਣੀ ਅੱਜ ਵੀਡੀਓ, ਮਾਲ ਪਹਿਲਾਂ ਤੇ ਵਿਕ ਗਿਆ ਸਾਰਾ।
ਠੀਕ ਹੈ, ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ।
ਤੇ ਕਰੀਏ ਸ਼ੁਰੂਆਤ ਜੀ ਫਿਰ? ਫੋਨ ਨੰਬਰ ਦੱਸ ਦਿਓ ਮਾੜਾ ਜਿਹਾ ਆਪਣਾ।
ਹਾਂਜੀ ਹਾਂਜੀ ਕਰੋ। ਫੋਨ ਨੰਬਰ ਨੜਿਨਵੇਂ ਇੱਕ ਚੁਤਾਲੀ ਸੱਠ ਪੰਜ ਇਕਾਹਠ।
ਠੀਕ ਹੈ ਜੀ। ਤੇ ਦੱਸਿਓ ਪਹਿਲੇ ਨੰਬਰ ਤੇ ਝੋਟੀ।
ਹਾਂਜੀ, ਬਾਕੀ ਜਿੰਨੇ ਵੀ ਵੀਰ ਆਪਣੇ ਕੋਲ ਆਏ ਆ ਨਾ, ਇੱਥੇ ਹੀ ਸੱਦ ਲਏ ਸੀ, ਸਾਰਿਆਂ ਚੋ ਚਵਾ ਕੇ ਤਸੱਲੀ ਕਰਕੇ ਹੀ ਖੜੀਆਂ ਨੇ।
ਅੱਛਾ ਜੀ। ਅੱਛਾ ਜੀ। ਨਹੀਂ ਨਹੀਂ, ਬਿਲਕੁਲ ਬਿਲਕੁਲ ਸਹੀ ਗੱਲ ਹੈ।
ਸਾਡੇ ਸਗੋਂ ਮਨ ਖੁਸ਼ ਆ, ਮੰਨ ਲਾ ਇਦਾਂ ਕਿ ਨਹੀਂ ਆਪਣਾ ਅਗਲਾ ਤਸੱਲੀ ਕਰ ਲੇ।
ਹਾਂਜੀ ਹਾਂਜੀ। ਨਹੀਂ, ਬਹੁਤ ਵਧੀਆ, ਬਹੁਤ ਵਧੀਆ।
ਬਾਕੀ ਹੁਣ ਵੀ ਆਪਾਂ ਕਹਿੰਦੇ ਆ ਵੀ ਬੇਸ਼ੱਕ ਇੱਥੇ ਆਣ ਸਾਡੇ ਕੋਲ ਦੋ ਟਾਈਮ ਚੋ ਕੇ ਤਸੱਲੀ ਕਰਕੇ ਖੜੇ।
ਠੀਕ ਹੈ, ਠੀਕ ਹੈ ਜੀ। ਤੇ ਦੱਸਿਓ।
ਹਾਂਜੀ, ਬਾਕੀ ਡੰਗਰ ਹੀ ਸਾਫ ਸੁਥਰੇ ਲੈਣੇ ਆ, ਆਪਣੇ ਵੱਲੋਂ ਤਾਂ ਜ਼ੋਰ ਵੱਧ ਲਾਈਦਾ ਵੀ ਤਸੱਲੀ ਕਰਕੇ ਲਈਏ, ਅਗਲਾ ਕਿਸੇ ਆਨਲਾਈਨ ਮੰਗਾਵੇ ਤੇ ਕੋਈ ਇਹ ਨਾ ਕਵੇ ਵੀ ਮੰਨ ਲਓ ਲਾਮਾ ਜਾਓ ਜੇ ਆ ਕਿ ਨਹੀਂ।
ਨਹੀਂ ਨਹੀਂ, ਬਿਲਕੁਲ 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 ਜੀ। ਨਹੀਂ ਨਹੀਂ, ਬਿਲਕੁਲ ਬਿਲਕੁਲ ਸਹੀ ਗੱਲ ਭਾਜੀ ਇਹ।
ਹਾਂਜੀ, ਬਾਕੀ ਇੱਥੇ ਆ ਜਾਏ ਤੇ ਬਹੁਤਾ ਵਧੀਆ।
ਬਹੁਤ ਵਧੀਆ ਜੀ, ਜਿਹਨੇ ਰਕਮ ਖਰਚਣੀ ਆ ਉਹ ਟਾਈਮ ਵੀ ਕੱਢ ਲਿਆ ਕਰੋ, ਹਨਾ।
ਹਾਂਜੀ, ਹਾਂ, ਹੁਣ ਆਪਾਂ ਤਾਂ ਖਰਚ ਆਏ ਆ, ਜਿਹਨੇ ਖਰਚਣਾ ਉਹਦਾ ਵੀ ਫਰਜ਼ ਬਣਦਾ।
ਹਾਂਜੀ। ਬਣਦਾ ਬਣਦਾ ਜੀ।
ਹਾਂਜੀ,
ਠੀਕ ਹੈ ਜੀ। ਤੇ ਕਰੀਏ ਸ਼ੁਰੂਆਤ ਜੀ?
ਤੇ ਬਾਕੀ ਜਿਹੜਾ ਸਾਡੇ ਕੋਲ ਮੰਗਾਊਗਾ ਆਨਲਾਈਨ ਵੀ, ਮੰਨ ਲਓ ਸਾਡੀ ਥਣਾ ਥੁਣਾ ਦੀ ਫੁੱਲ ਗਰੰਟੀ ਹੋਊਗੀ।
ਅੱਛਾ ਜੀ, ਠੀਕ ਹੈ, ਠੀਕ ਹੈ ਜੀ।
ਹਾਂਜੀ, ਗੱਬਣਾ ਜਿਹੜੀਆਂ ਦੱਸਾਂਗੇ, ਗੱਬਣਾ ਦੀ ਗਰੰਟੀ ਹੋਊਗੀ।
ਠੀਕ ਹੈ ਜੀ।
ਹਾਂਜੀ।
ਤੇ ਕਰੀਏ ਸ਼ੁਰੂਆਤ ਫਿਰ?
ਹਾਂਜੀ ਕਰੋ।
ਦੱਸਿਓ ਪਹਿਲੇ ਨੰਬਰ ਤੇ ਝੋਟੀ ਕਿੰਨਵਾਂ ਸੂਆ ਸੂਈ ਤੇ ਕੀ ਇਹਦਾ ਮਿਲਕ ਰਿਕਾਰਡ ਜੀ?
ਇਹ ਝੋਟੀ ਵੀਰ ਜੀ ਪਹਿਲਾ ਸੂਆ ਸੂਈ ਆ ਤੇ ਮੂੰਹੋਂ ਵੀ ਚਾਰ ਦੰਦ ਆ ਕੱਟੀ।
ਅੱਛਾ ਜੀ। ਅੱਛਾ ਜੀ।
ਕਹੋ ਤੇ ਚੈੱਕ ਵੀ ਕਰਾ ਦਿੰਨੇ ਆ, ਜਿਹੜਾ ਵੀਰ ਇੱਥੇ ਆਊਗਾ ਉਹਨੂੰ ਚੈੱਕ ਕਰਾ ਕੇ ਦਵਾਂਗੇ।
ਠੀਕ ਹੈ, ਠੀਕ ਹੈ ਜੀ।
ਹਾਂਜੀ, ਆ ਕਰਾ ਦਿਓ ਮਾੜੇ ਜਿਹੇ ਦਿਖਾ।
ਲਓ ਭਾਜੀ, ਜੈਡ ਬਲੈਕ ਤੇ ਨਿੱਕੇ ਨਿੱਕੇ ਸਿੰਗ ਆ ਤੇ ਬਾਕੀ ਤੁਹਾਨੂੰ ਆਪਾਂ ਚੈੱਕ ਕਰਾ ਹੀ ਦਿੰਨੇ ਆ।
ਨਾ ਪੁੱਤ ਓਏ,
ਪਿਓਰ ਚੌਗੀ ਆ
ਠੀਕ ਹੈ, ਠੀਕ ਹੈ। ਲਓ ਭਾਜੀ, ਲਾਗੇ ਤੋਂ ਚਲੋ ਕੋਈ ਨਹੀਂ,
ਰਹਿਣ ਦੋ,
ਕੱਟੀ ਜੀ ਨਾ।
ਰਹਿਣ ਦਿਓ, ਰਹਿਣ ਦਿਓ, ਰਹਿਣ ਦਿਓ।
ਕੋਈ ਨੀ, ਕੋਈ ਨੀ, ਉਦਾਂ ਪਤਾ ਲੱਗਣ ਦਿਆ।
ਹਾਂ, ਜਿਹੜਾ ਵੀਰ ਇੱਥੇ ਆਊਗਾ ਉਹਨੂੰ ਚੈੱਕ ਕਰਾ ਕੇ ਦਵਾਂਗੇ।
ਹਾਂਜੀ, ਤੇ ਬਿਲਕੁਲ ਸਹੀ, ਠੀਕ ਹੈ ਜੀ।
ਤੇ ਕੱਟੀ ਸ਼ਕੀਨ ਤੇ ਸੀਲ ਸਲੱਗ ਹੱਦੋਂ ਵੱਧ ਆ।
ਅੱਛਾ ਜੀ, ਕਿੰਨਾ ਕੁ ਜੇ ਦੁੱਧ ਇਹਦੇ ਕੋਲ?
ਤੇ ਵੱਡੀ ਝੋਟੀ ਵੇਖੋ ਪਲੀ ਪਲੀ, ਦੁੱਧ ਵੀਰ ਜੀ ਦਸਾਂ ਤੋਂ ਬਾਹਰ ਹੋਊਗਾ, ਦਸ ਮੰਨ ਕੇ ਲੈ ਲੈ ਜਿਹੜਾ ਮਰਜੀ ਬਾਹਰ ਹੋਊ ਦਸਾਂ ਤੋਂ।
ਠੀਕ ਹੈ, ਠੀਕ ਹੈ। ਲਓ ਭਾਜੀ, ਜੈਡ ਬਲੈਕ ਤੇ ਚੰਗੇ ਕੱਦ ਕਾਠ ਦੀ ਮਾਲਕਣ ਆ ਤੇ ਇਸ ਟਾਈਮ ਜਿਹੜਾ ਦਸਾਂ ਤੋਂ ਬਾਹਰ ਦੁੱਧ ਹੋਊ ਤੇ ਦਸ ਵੀਰ ਕਹਿੰਦਾ ਕਿ ਫੁੱਲ ਗਰੰਟੀ ਹੈ ਦਸ ਦੀ। ਤੇ ਬਾਕੀ ਥਣਾਂ ਦਾ ਸਾਈਜ਼ ਗਿਆ ਵੀ ਤੁਹਾਨੂੰ ਲਾਗੇ ਤੋਂ ਚੈੱਕ ਕਰਾ ਦਿੰਨੇ ਆ।
ਵੇਖੋ ਝੋਟੀ ਦਾ ਕੱਦ ਕੁੱਦ ਤੇ ਸਾਫ਼ ਜਿੰਨੀ ਆ।
ਹਾਂਜੀ ਹਾਂਜੀ। ਆਹ ਫੜ ਲਾ ਇੱਕ ਦੋ। ਜਵਾਕ ਜੀ ਪਿੱਛੇ?
ਕੱਟਾ ਜਾਦਾ ਕੱਟਾ ਕੱਟਾ ਜੀ।
ਠੀਕ ਹੈ, ਮੇਲ ਕਾਫ ਜੀ ਇਹਦੇ ਪਿੱਛੇ ਤੇ ਥਣ ਥੁਣ ਬਹੁਤ ਹੀ ਚੰਗਾ ਤੇ ਅਡਰ ਕੁਆਲਿਟੀ ਬਹੁਤ ਸ਼ਾਨਦਾਰ ਆ।
ਹਾਂਜੀ, ਜਿਹਦੇ ਦਿਖਾਓ ਸਾਈਡ ਦਾ ਵੀ ਥਣ ਥਣ ਬਹੁਤ ਚੰਗਾ।
ਠੀਕ ਹੈ। ਲਓ ਭਾਈ, ਲਾਗੇ ਤੋਂ ਚੈੱਕ ਕਰ ਸਕਦੇ ਤੁਸੀਂ, ਥਣਾਂ ਦਾ ਸਾਈਜ਼ ਆ ਬਹੁਤ ਹੀ ਸ਼ਾਨਦਾਰ ਆ।
ਤੇ ਇਸ ਟਾਈਮ ਜਿਹੜਾ ਦਸਾਂ ਤੋਂ ਬਾਹਰ ਦੁੱਧ ਆ।
ਬਾਕੀ ਕਹਿਣ ਨੂੰ ਵੀਰ ਜੀ ਆਪਾਂ ਉਧਰ ਦੀ ਵੀ ਕਹਿ ਸਕਦੇ ਆ, ਪਰ ਆਪਾਂ ਇਧਰੋਂ ਲਈਏ, ਝੂਠ ਬੋਲ ਕੇ ਦੇਣੀਆਂ।
ਅੱਛਾ ਜੀ।
ਸਾਰੀਆਂ ਇਧਰੋਂ ਲਈਆਂ, ਪਹਿਲਾਂ ਹੀ ਝੋਟੀਆਂ ਸਾਰੀਆਂ ਦਿਖਾਉਣੀਆਂ ਆ, ਸਾਰੀਆਂ ਇਧਰੋਂ ਲਈਆਂ ਨੇ।
ਅੱਛਾ, ਠੀਕ ਹੈ, ਠੀਕ ਹੈ ਜੀ।
ਅੱਗੋਂ ਕੋਈ ਵੀਰ ਭਾਵੇਂ ਇਧਰ ਦੀ ਲਾ ਲੇ, ਉਧਰ ਦੀ ਲਾ ਲੇ, ਪਰ ਝੋਟੀ 'ਚ ਕੋਈ ਸ਼ੱਕ ਨਹੀਂ ਹੈਗਾ।
ਠੀਕ ਹੈ, ਠੀਕ ਹੈ ਜੀ। ਨਹੀਂ ਨਹੀਂ, ਬਿਲਕੁਲ ਸਹੀ ਗੱਲ ਹੈ ਜੀ।
ਹਾਂਜੀ, ਆ ਵੇਖੋ ਕਿਦਾਂ ਦਾ ਸਿਰ ਸਿੰਘ ਵੀ, ਕਾਲੀ ਝੋਟੀ ਹੈ ਵੇਖੋ।
ਪਿਓਰ ਜੈਡ ਬਲੈਕ ਤੇ ਨਿੱਘਾ ਨਿੱਘਾ ਜਿਹਾ ਸਿੰਗ ਆ ਤੇ ਫੇਸ ਵੀ ਬਹੁਤ ਚੰਗਾ ਵਾ।
ਹਾਂ, ਤੇ ਦੁੱਧ ਵੀ ਦਸਾਂ ਤੋਂ ਬਾਹਰ ਹੀ, ਉਹ ਦਸ ਕਿਲੋ ਮੰਨ ਕੇ ਲੈ ਲੇ।
ਤੇ ਕੀ ਠੀਕ ਹੈ, ਠੀਕ ਹੈ ਜੀ।
ਹਾਂਜੀ, ਮੁੱਲ ਵੀਰ ਜੀ ਇਹਦਾ ਕਰ ਲਈਏ ਇੱਕ ਪੰਜ,
ਤੇ ਕੀ ਮੁੱਲ ਭਾਜੀ ਇਹਦਾ ਫਿਰ? ਵੇਖ ਲਓ ਜਿੱਥੇ ਕੁਛ ਦੇ ਹੀ ਦੇਣੀ ਆਪਾਂ।
ਦੱਸੋ ਤੁਸੀਂ? ਪੂਰੇ ਦੇ ਦਈਏ?
ਲੱਖ ਕ ਲੱਖ ਦੀ?
ਹਾਂਜੀ, ਕਿ ਹੋਰ ਛੱਡ ਦਈਏ?
ਚੱਲ ਲੱਖੋਂ ਛੱਡ ਦੋ ਥੋੜ੍ਹੇ।
ਜਾਇਜ਼ ਹੀ ਦੇਣੀਆਂ ਆਪਾਂ ਜਿਹੜੀ ਘੰਟੇ 'ਚ ਵਿਕ ਬੁੱਕ ਜਾਣ।
ਚੱਲ ਲੱਖੋਂ ਘਟਾ ਦੋ ਥੋੜ੍ਹੇ ਜਿਹੇ ਫਿਰ।
ਕਿੰਨੇ ਘਟਾ ਦਈਏ? ਪੰਜ ਘਟਾ ਦਈਏ ਪਚਾਨਵੇਂ ਦੀ।
ਪਚਾਨਵੇਂ? ਚੱਲ ਹਜ਼ਾਰ ਹੋਰ ਛੱਡ ਦੋ ਫਿਰ।
ਹਾਂ, ਨਹੀਂ ਹੋਰ ਛੱਡ ਦਈਏ ਬਾਨਵੇਂ ਹਜ਼ਾਰ ਚੋਂ ਦੋ ਸੌ ਛੋਟ ਕਰਨੀ ਆ।
ਚਲੋ ਫਿਰ ਜਾਣ ਦੋ। ਠੀਕ ਹੈ, ਠੀਕ ਹੈ। ਲਓ ਲਓ ਭਾਜੀ, ਬਾਨਵੇਂ ਹਜ਼ਾਰ, ਬਿਲਕੁਲ ਝੋਟੀ ਜੇ ਕੋਈ ਸ਼ੱਕ ਨਹੀਂ ਆ।
ਤਸੱਲੀ ਕਰਕੇ ਖੜੇ ਕੋ ਆਪਣੀ ਕਿ ਨਹੀਂ। ਵੇਖੋ ਝੋਟੀ ਸਵਾ ਲੱਖ ਦੀ ਝੋਟੀ ਆ, ਸਵਾ ਲੱਖ ਦੀ।
ਅੱਛਾ ਜੀ, ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ।
ਹਾਂ,
ਤੇ ਉਹ 'ਚੋਂ ਦੋ ਸੌ ਰੁਪਏ ਛੋਟ ਕਰਨਾ ਕਿ ਜਾਂ?
ਦੋ ਸੌ ਰੁਪਏ ਛੋਟ ਕਰਾਂਗੇ। ਹਾਂਜੀ,
ਠੀਕ ਹੈ, ਠੀਕ ਹੈ। ਲਓ ਬਾਈ ਜੀ, ਬਾਨਵੇਂ ਹਜ਼ਾਰ ਚ ਬਾਈ ਕਹਿੰਦਾ ਕਿ ਦੋ ਸੌ ਰੁਪਏ ਛੋਟ ਕਰਾਂਗੇ। ਤੇ ਆ ਜਾਓ ਹੁਣ ਦੂਜੇ ਨੰਬਰ ਤੇ, ਇਹ ਵੀ ਚੰਗੇ ਕੱਦ ਕਾਠ ਦੀ ਮਾਲਕਣ।
ਇਹ ਝੋਟੀ ਦਾ ਵੇਖੋ ਕੱਦ ਵਜਨ, ਤੇ ਜਿੰਨਾ ਆਪਾਂ ਇਹਦਾ ਮੁੱਲ ਕਰਨਾ ਨਾ ਝੋਟੀ ਦਾ, ਦੋ ਨੰਬਰ ਦੀ ਝੋਟੀ ਉਹਨੇ ਦੀ ਆ।
ਅੱਛਾ ਜੀ। ਅੱਛਾ ਜੀ। ਅੱਛਾ, ਠੀਕ ਹੈ, ਠੀਕ ਹੈ।
ਸਾਢੇ ਛੇ ਮਹੀਨੇ ਦੀ ਚੈੱਕ ਕਰਾ ਕੇ ਲਈ, ਪਹਿਲਾ ਹੀ ਸੂਆ ਜੇ, ਦੂਜੇ ਲਈ ਗੱਭਣ ਹੈਗਾ।
ਠੀਕ ਹੈ ਜੀ।
ਸਾਢੇ ਛੇ ਦੀ ਚੈੱਕ ਜੇ ਤੇ ਅੱਠੀ ਪੈਰੀ ਦੁੱਧ ਦਿੰਦੀ ਜੇ, ਢਾਈ ਦੇ ਦੇ, ਤਿੰਨ ਦੇ ਦੇ।
ਅੱਛਾ ਜੀ।
ਥਣਾ ਥੁਣਾ ਦੀ ਬਿਲਕੁਲ ਓਕੇ ਆ।
ਠੀਕ ਹੈ, ਠੀਕ ਹੈ, ਠੀਕ ਹੈ। ਲਓ ਬਾਈ, ਥਾਣੀ ਪਾਸ ਕਰਾਊਗੀ, ਢਾਈ ਤਿੰਨ ਲੀਟਰ ਜਿਹੜਾ ਦੁੱਧ ਇੱਕ ਟਾਈਮ ਹੀ ਦਿੰਦੀ ਆ।
ਹਾਂਜੀ, ਇਧਰ ਵੇਖੋ ਕੱਦ ਝੋਟੀ ਦਾ, ਸਾਰੀਆਂ ਤੋਂ ਭਾਰੀ ਆ।
ਤੇ ਕੱਦ ਕੁੱਦ ਬਹੁਤ ਹੀ ਚੰਗਾ ਵਾ। ਤੇ ਕਿੰਨਾ ਕੁ ਚਵਾਇਆ ਸੱਜਰ ਨੇ ਦੁੱਧ ਫਿਰ?
ਸੱਜਰ ਵੀਰ ਜੀ ਦਸ ਗਿਆਰਾਂ ਕਿਲੋ ਦੁੱਧ ਕੱਢਦੀ ਰਹੀ ਆ।
ਠੀਕ ਹੈ। ਲਓ ਬਈ, ਸੱਜਰ ਨੇ ਦਸ ਗਿਆਰਾਂ ਲੀਟਰ ਜਿਹੜਾ ਦੁੱਧ ਦਿੱਤਾ ਵਾ ਤੇ ਕੱਦ ਕਾਠ ਵੀ ਬਹੁਤ ਚੰਗਾ ਵਾ।
ਹਾਂਜੀ, ਐਰਕਾਂ ਗਾੜੀਆਂ ਆਪਣੇ ਸ਼ਹਿਰ ਤੇ, ਬਾਕੀ ਸਾਂਭੀ ਪਲੀ ਬਹੁਤ ਜ਼ਿਆਦਾ।
ਅੱਛਾ ਜੀ।
ਵੇਖੋ ਸਾਰੀ ਚੰਗੀ ਝੋਟੀ, ਝੋਟੀ ਡਬਲ ਰੁਪਈਆਂ ਦੀ ਹੋਣੀ ਜਿੰਨੇ ਦੀ ਆਪਾਂ ਹੁਣ ਦੇ ਦੇਣੀ, ਉਦੋਂ ਡਬਲ ਆ ਬਾਅਦ ਚ।
ਠੀਕ ਹੈ, ਠੀਕ। ਅੱਛਾ ਜੀ, ਠੀਕ ਹੈ ਜੀ।
ਹਾਂਜੀ,
ਲਓ ਬਾਈ, ਇਹ ਵੀ ਪਹਿਲਾ ਸੂਆ ਸੂਈ ਤੇ ਦੂਜੇ ਲਈ ਗੱਭਣ ਆ।
ਹਲੇ ਥੋੜੇ ਜਿਹੇ ਨਾ ਵੀਰ ਜੀ ਪੱਠੇ ਆਣ ਕੇ ਘੱਟ ਖਾਦੇ, ਸਾਡੇ ਕੋਲ ਜੀਨ ਲਾਇਆ, ਘਰੋਂ ਆਈ ਆ, ਰਾਤੀ ਆਈ ਆ, ਤੇ ਇਹਨੇ ਵੇਖ ਲਓ ਪੱਠੇ ਪੁੱਠੇ ਘੱਟ ਖਾਦੇ ਥੋੜੇ ਜਿਹੇ, ਫੇਰ ਵੀ ਕੁੜੀ ਐ ਵੇਖੋ ਕਿਦਾਂ ਸਾਂਭੀਗਾ।
ਅੱਛਾ ਜੀ। ਅੱਛਾ ਅੱਛਾ, ਠੀਕ ਹੈ ਜੀ, ਠੀਕ ਹੈ ਜੀ। ਹਾਂਜੀ ਹਾਂਜੀ, ਬਹੁਤ ਹੀ ਚੰਗੀ ਆ ਤੇ ਸਾਢੇ ਛੇ ਮਹੀਨੇ ਦੀ।
ਉੱਚੀ ਲੰਮੀ ਤੇ ਬੇਲ ਬੂਲ ਵੇਖੋ ਕਿੰਨੀ ਝੋਟੀ ਦੀ, ਇੱਧਰ ਵੇਖੋ
ਠੀਕ ਹੈ ਜੀ। ਲਓ ਭਾਜੀ, ਚੈੱਕ ਕਰੋ। ਬਾਕੀ ਪਿੱਠ ਪਿੱਠ ਪੁੜਾ ਵੀ ਬਹੁਤ ਚੰਗਾ ਵਾ।
ਛੋਟਾ ਕੱਦ ਆ ਕਦੇ। ਹਾਂਜੀ,
ਤੇ ਕੀ ਮੁੱਲ ਕਰਨਾ ਭਾਜੀ ਇਹਦਾ ਫਿਰ?
ਮੁੱਲ ਵੀਰ ਜੀ ਕਰ ਲਈਏ ਅੱਸੀ ਇਹਦਾ,
ਕਰ ਦੋ ਫਿਰ ਜਾਇਜ਼ ਜਾਇਜ਼ ਜਾਣ ਦੋ।
ਕਿੰਨਾ ਕਰੀਏ ਦੱਸੋ? ਪਝੱਤਰ ਦੀ ਦੇ ਦਈਏ?
ਕਰ ਦੋ ਹੋਰ ਥੋੜਾ ਜਿਹਾ।
ਦੱਸੋ ਤੁਸੀਂ ਫਿਰ, ਦੱਸ ਦਿਓ ਜਿੰਨਾ ਕਹਿੰਦੇ ਕਰ ਦਿੰਦੇ, ਪਰ ਝੋਟੀ ਵੇਖ ਲਓ, ਇਹ ਜਿੰਨੇ ਦੀ ਆਪਾਂ ਦੇਣੀ ਆ ਨਾ, ਮੰਨ ਲਓ ਉਹਨੇ ਨਾਲ ਨੇ ਬੜੇ ਆਰਾਮ ਨਾਲ ਰਲਾ ਦੇਣੇ ਆ।
ਦੋ ਹੂੰ ਕਰ ਦੋ ਫਿਰ ਆਪ ਹੀ ਜਾਇਜ਼ ਜਿਹਾ।
ਬਹੱਤਰ ਹਜ਼ਾਰ ਦੀ ਦੇ ਦਈਏ?
ਚੱਲ ਕਰ ਦੋ ਪੂਰੇ।
ਪੂਰੇ ਸੱਤਰ ਦੀ ਦੇ ਦਈਏ, ਦੋ ਸੌ ਛੋਟ ਕਰ ਦਾਂਗੇ।
ਠੀਕ ਹੈ। ਲਓ ਭਾਜੀ, ਸੱਤਰ ਹਜ਼ਾਰ ਦੋ ਸੌ ਰੁਪਈਆ ਛੋੜ।
ਵੇਖ ਲਓ ਝੋਟੀ, ਇਧਰ ਵੇਖੋ ਸਹੀ ਤਾਂ ਮਾਲੀ ਹੁੰਦਾ ਕੁੜੀ ਇਹ ਵੀ, ਵੇਖੋ
ਬਹੁਤ ਹੀ ਚੰਗੇ ਕੱਦ ਕਾਠ ਦੀ ਮਾਲਕਣ ਆ ਤੇ ਕਰੋ ਫੇਸ ਕੁਆਲਿਟੀ ਵੀ ਚੈੱਕ। ਤੇ ਦਸ ਗਿਆਰਾਂ ਲੀਟਰ ਜਿਹੜਾ ਸੱਜਰ ਨੇ ਦੁੱਧ ਚਵਾਇਆ ਸੀ ਤੇ ਆ ਹੁਣ ਸਾਢੇ ਛੇ ਮਹੀਨੇ ਦੀ।
ਬਹੁਤੀ ਸਾਂਭੀ ਆ। ਹਾਂਜੀ, ਹੁਣ ਤੇ ਮੰਨ ਲਓ ਥਣ ਥੋਣੀ ਪਾਸ ਕਰਾਉਂਦੀ ਜੇ ਦੋ ਢਾਈ ਕਿਲੋ ਸਵੇਰ ਦੇ ਟਾਈਮ ਹੀ। ਹਾਂਜੀ, ਤੇ ਸਾਢੇ ਛੇ ਦੀ ਚੈੱਕ ਕਰਾ ਕੇ ਦਵਾਂਗੇ ਇੱਥੋਂ।
ਅੱਛਾ ਜੀ, ਠੀਕ ਹੈ, ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ,
ਤੇ ਆ ਜਾਓ ਹੁਣ ਤੀਜੇ ਨੰਬਰ ਤੇ ਦੱਸ।
ਇਹ ਵੀ ਪਹਿਲਾਂ ਕੱਟੀ ਜੇ।
ਅੱਛਾ ਜੀ।
ਹਾਂਜੀ, ਇਹਦੇ ਥੱਲੇ ਦੁੱਧ ਮੰਨ ਲਓ ਨੌ ਕਿਲੋ ਲੀਟਰ ਮਾਰ ਕੇ ਦਵਾਂਗੇ, ਮਗਰ ਵੀ ਕੱਟੀ ਆ।
ਠੀਕ ਹੈ, ਠੀਕ ਹੈ ਜੀ।
ਹਾਂਜੀ,
ਲਓ ਜੀ, ਫੀਮੇਲ ਕਾਫ ਜੇ ਕਿਸੇ ਆਹ ਵਾਲਾ ਚੈੱਕ ਕਰ ਸਕਦੇ ਤੁਸੀਂ।
ਹਾਂਜੀ, ਸੂਈ ਨੂੰ ਵੀਰ ਜੀ ਹੋ ਗਏ ਜੇ ਪੰਦਰਾਂ ਅਠਾਰਾਂ ਦਿਨ, ਵੀਹਾਂ ਤੋਂ ਅੰਦਰ ਅੰਦਰ ਜੇ।
ਤੇ ਸੂਈ ਨੂੰ ਕਿੰਨਾ ਕੁ ਟਾਈਮ ਹੋ ਗਿਆ ਭਾਜੀ? ਠੀਕ ਹੈ। ਲਓ ਭਾਜੀ, ਵੀਹ ਕੁ ਦਿਨ ਲਗਭਗ ਸੂਈ ਨੂੰ ਹੋ ਗਿਆ ਵਾ ਤੇ ਨੌ ਤੋਂ ਦਸ ਲੀਟਰ ਜਿਹੜਾ ਦੁੱਧ ਬਿਲਕੁਲ ਤਿਆਰ ਹੈ ਇਹਦੇ ਕੋਲ।
ਹਾਂਜੀ, ਵੇਖੋ ਕੱਟੀ ਨੂੰ ਥਣ ਲੇਵਾ ਇਹਨੂੰ ਵੀ।
ਤੇ ਕਰੋ ਚੈੱਕ, ਥਣ ਥੁਣ ਵੀ ਬਹੁਤ ਚੰਗਾ ਲੱਗਾ ਵਾ ਤੇ ਅਡਰ ਕੁਆਲਿਟੀ ਵੀ ਚੰਗੀ ਆ।
ਇਹ ਵੀ ਜੈਡ ਬਲੈਕ ਦੇ ਵਿੱਚ ਆ ਗਈ ਆ।
ਥਣ ਚੱਡੇ ਦੀ ਬੜੀ ਸਾਫ਼ ਕੱਟੀ।
ਹਾਂਜੀ ਹਾਂਜੀ
ਹਾਂ,
ਹਾਂਜੀ ਬਾਈ ਜੀ, ਲਾਗੇ ਤੋਂ ਚੈੱਕ ਕਰ ਸਕਦੇ ਤੁਸੀਂ ਅਡਰ ਕੁਆਲਿਟੀ ਤੇ ਥਣ ਥੁਣ ਬਹੁਤ ਹੀ ਚੰਗਾ ਵਾ, ਐ ਫੁੱਟਬਾਲ ਵਾਂਗੂ ਬਣੀ ਪਈ ਆ।
ਇਧਰ ਵੇਖੋ, ਬਹੁਤ ਜ਼ਿਆਦਾ ਚੰਗੀ ਆ। ਦਸ ਗਿਆਰਾਂ ਕਿਲੋ ਦੁੱਧ ਦੇਈ ਜਾਣਾ ਇਹਨੇ, ਹੁਣ ਨੌਂ ਕਿਲੋ ਮਿਣ ਕੇ ਦਵਾਂਗੇ।
ਅੱਛਾ, ਠੀਕ ਠੀਕ ਹੈ, ਠੀਕ ਹੈ ਜੀ।
ਹਾਂਜੀ, ਤੇ ਮੁੱਲ ਬਿਲਕੁਲ ਜਾਇਜ਼ ਹੀ ਕਰਨਾ।
ਕੀ ਅੱਛਾ ਜੀ, ਦੱਸ ਦਿਓ ਕਿੰਨਾ ਕਰਨਾ ਫਿਰ?
ਹਾਂਜੀ, ਪਚਾਸੀ ਦੇ ਦਈਏ, ਅੱਸੀ ਹਜ਼ਾਰ ਦੀ ਦੇ ਦਈਏ,
ਕਰ ਦੋ ਫਿਰ ਹੋਰ ਮਾਨ, ਛੱਡ ਦੋ ਦੋ ਬੰਨ
ਪਝੱਤਰ ਦੀ ਦੇ ਦਈਏ, ਮੁਫਤ ਹੀ ਦੇਣੀਆਂ ਆ।
ਮੈਂ। ਅੱਛਾ ਅੱਛਾ, ਲਓ ਬਾਈ ਜੀ, ਤਿਹੱਤਰ ਹਜ਼ਾਰ ਚੋਂ ਦੋ ਸੌ ਰੁਪਈਆ ਛੋੜ।
ਤਿਹੱਤਰ ਹਜ਼ਾਰ ਚੋਂ ਦੋ ਸੌ ਛੋਟ। ਹਾਂਜੀ, ਦੋ ਸੌ ਛੋਟ ਕਰ ਦਾਂਗੇ ਤਿਹੱਤਰ ਹਜ਼ਾਰ ਦੇ। ਵੇਖ ਲਓ ਕੱਟੀ।
ਠੀਕ ਹੈ, ਠੀਕ ਹੈ। ਲਓ ਬਾਈ ਜੀ, ਬਹੁਤ ਹੀ ਚੰਗੀ ਆ।
ਹਾਂ, ਇਧਰੋਂ ਵੀ ਥਣ ਥੁਣ ਦਿਖਾ ਦਿਓ, ਵੇਖੋ।
ਤੇ ਬਾਕੀ ਤੁਹਾਨੂੰ ਦੂਜੀ ਸਾਈਡ ਤੋਂ ਵੀ ਆਪਾਂ ਦਿਖਾ ਦਿੰਦੇ ਆ।
ਬਾਕੀ ਠੰਡੀ ਸੀਲ ਵੀ ਬੜੀ ਆ, ਸਾਰੀਆਂ ਠੰਡੀਆਂ ਸੀਲ ਝੋਟੀਆਂ ਬੜੀਆਂ।
ਅੱਛਾ ਜੀ, ਠੀਕ ਹੈ, ਠੀਕ ਹੈ ਜੀ।
ਹਾਂਜੀ, ਇਧਰ ਵੇਖੋ ਨਗੀਨਾ।
ਤੇ ਆ ਜਾਓ ਹੁਣ ਬੈੜ। ਲਓ ਬਾਈ ਜੀ, ਬਹੁਤ ਹੀ ਚੰਗੀ ਹੈ ਵੀ, ਕਰੋ ਚੈੱਕ ਤੁਸੀਂ। ਇਹ ਕਿੰਨੇ ਚਿਰ ਦੀ ਗੱਭਣ ਹੈ ਦੱਸਿਆ?
ਇਹ ਵੀਰ ਜੀ ਆਪਾਂ ਇੱਥੋਂ ਚੈੱਕ ਕਰਾ ਕੇ ਦਵਾਂਗੇ ਸੱਤਾਂ ਮਹੀਨਿਆਂ ਦੀ।
ਅੱਛਾ ਜੀ,
ਹਾਂਜੀ, ਤੇ ਸੱਤ ਹੀ ਕਿਲੋ ਦੇ ਥੱਲੇ ਦੁੱਧ ਜੇ, ਦੋਵੇਂ ਟਾਈਮ ਮਿਲਦੀ ਜੇ।
ਠੀਕ ਹੈ, ਠੀਕ ਹੈ। ਲਓ ਬਾਈ ਜੀ, ਸੱਤਾਂ ਮਹੀਨਿਆਂ ਦੀ।
ਤੇ ਬੜੀ ਗੱਲ ਹੋਰ, ਇਹਨੂੰ ਦਸ ਵੀਹ ਦਿਨ ਕੋਈ ਚੋਲੇਗਾ, ਮਹੀਨਾ ਚੋਲੇਗਾ, ਲਾਗੇ ਲੱਗਾ ਕੰਮ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਬਿਲਕੁਲ।
ਹਾਂਜੀ
ਵਹਿੜਾਂ ਦੇਈ ਜਾਂਦੀਆਂ ਨੇ ਦੁੱਧ ਲੰਮਾ ਚਿਰ ਹਨਾ।
ਹਾਂਜੀ, ਤੇ ਵੇਖੋ ਵੱਛੀ ਪਾਲੀ ਕਿਦਾਂ ਆ।
ਠੀਕ ਹੈ। ਲਓ ਬਾਈ ਜੀ, ਬਹੁਤ ਹੀ ਚੰਗੀ ਵਹਿੜ ਆ ਤੇ ਇਸ ਟਾਈਮ ਜਿਹੜੀ ਸੱਤਾਂ ਮਹੀਨਿਆਂ ਦੀ ਚੈੱਕ ਪਾਸ ਆ ਤੇ ਸੱਤ ਲੀਟਰ ਦੁੱਧ ਆ ਇਹਦੇ ਕੋਲ। ਤੇ ਬਾਕੀ ਥਣ ਥੁਣ ਵੀ ਬਹੁਤ ਚੰਗਾ ਲੱਗਾ ਵਾ, ਵੀ ਤੁਹਾਨੂੰ ਚੈੱਕ ਕਰਾਉਣੇ ਲੱਗੇ ਤੋਂ ਆਪਾਂ। ਕਰੋ ਫੇਸ ਕੁਆਲਿਟੀ ਚੈੱਕ। ਇਹ ਜਰਸੀ ਆ ਗਈ, ਇਹ ਜਰਸੀ।
ਹਾਂਜੀ, ਜਰਸੀ ਕਾਲੀ ਵੇਖੋ
ਠੀਕ ਹੈ। ਲਓ ਬਾਈ ਜੀ, ਜਰਸੀ ਆ ਗਈ ਜੇ। ਇਹਨੇ ਸੱਜਣ ਨੇ ਫਿਰ ਕਿੰਨਾ ਕੁ ਚਵਾ ਦੁੱਧ ਭਾਜੀ?
ਵੀਰ ਜੀ, ਅਠਾਰਾਂ ਕਿਲੋ ਦੁੱਧ ਉਹਦੇ ਸੱਜਰ ਥੱਲੋਂ ਆਪਾਂ ਚੋਇਆ ਆ।
ਅੱਛਾ ਜੀ,
ਸੂਆ ਪਹਿਲਾ ਹੀ ਆ, ਦੂਜੇ ਦੀ ਗਾਂ ਗੱਭਣ ਆ।
ਠੀਕ ਹੈ, ਠੀਕ ਹੈ। ਲਓ ਬਾਈ ਜੀ।
ਤੇ ਦੰਦਾਂ 'ਚ ਬੈਠ ਜੇ, ਮੂੰਹੋਂ ਛਿੱਗੀ ਤੇ ਦੰਦ ਪੁੱਟਣ ਡਈ ਜੇ।
ਅੱਛਾ ਜੀ, ਠੀਕ ਹੈ, ਠੀਕ ਆ।
ਹਾਂਜੀ, ਤੇ ਹੁਣ ਐਰਕਾਂ ਦੁੱਧ ਵੀਹ ਤੋਂ ਪਲੱਸ ਚਵਾਊਗੀ ਇਹ।
ਤੇ ਇਧਰੋਂ ਦਿਖਾ ਦਿਓ ਮਾੜਾ ਜਿਹਾ ਥਣ ਥੁਣ। ਠੀਕ ਹੈ ਜੀ।
ਹਾਂਜੀ, ਵੇਖੋ ਵੈੜ ਕਿਦਾਂ ਲਿਸ਼ਕਦੀ ਐ, ਕਿਤੇ ਬਹੁਤ ਜ਼ਿਆਦਾ ਸਾਂਭੀ ਆ।
ਹਾਂਜੀ ਭਾਜੀ, ਰਹਿਣ ਦੇ ਕੋਈ ਨਹੀਂ। ਹਾਂਜੀ ਭਾਜੀ, ਲੱਗ ਗਿਆ ਤੋਂ ਚੈੱਕ ਕਰ ਸਕਦੇ ਤੁਸੀਂ ਥਣਾ ਦਾ ਸਾਈਜ਼ ਗੈਪ, ਥਣ ਥੁਣ ਦਾ ਬਹੁਤ ਹੀ ਚੰਗਾ ਗੈਪ ਲੱਗਾ ਵਾ।
ਕੋਈ ਨਹੀਂ ਗੱਲ, ਠੰਡੀ ਧੀਰੀ ਆ, ਕੋਈ ਚੱਕਰ ਨਹੀਂ ਆ। ਹਾਂ, ਵੇਖੋ ਫੇਸਬੁੱਕ ਵੱਛੀ ਦਾ।
ਅੱਛਾ ਜੀ, ਠੀਕ ਹੈ ਜੀ।
ਹਾਂ,
ਕੀ ਮੁੱਲ ਭਾਜੀ ਫਿਰ ਇਹਨਾਂ ਦਾ?
ਮੁੱਲ ਵੀਰ ਜੀ ਵੱਛੀ ਤੇ ਤਿਆਰ ਹੋਈ ਹੈਗੀ ਅੱਸੀ ਹਜ਼ਾਰ ਦੀ, ਹੁਣ ਆਪਾਂ ਬਿਲਕੁਲ ਜਾਇਜ਼ ਦਵਾਂਗੇ, ਪੰਤਾਲੀ ਦੇ ਦਈਏ,
ਅੱਛਾ ਜੀ, ਠੀਕ ਹੈ ਜੀ। ਜਾਣ ਦੋ ਫਿਰ ਜਾਇਜ਼ ਜੀ ਵੀ
ਚਾਲੀ ਹਜ਼ਾਰ ਦੀ ਦੇ ਦਿੰਦੇ ਆ।
ਕਰ ਦੋ ਹੋਰ ਫਿਰ ਹਜ਼ਾਰ।
ਇਹਦਾ ਵੀ ਅਠੱਤੀ ਚੋਂ ਦੋ ਸੌ ਛੋੜ।
ਠੀਕ ਹੈ। ਲਓ ਬਾਈ, ਠੀਕ, ਬਿਲਕੁਲ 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 ਜਾਇਜ਼।
ਠੀਕ ਆ, ਜ਼ਿਆਦੇ ਤਾਂ ਨਹੀਂ ਆ। ਵੇਖ ਲਓ ਵੱਛੀ ਕਿਦਾਂ ਦੀ ਆ, ਡਬਲ ਰੁਪਈਆਂ ਦੀ ਆ।
ਲਓ ਬਾਈ ਜੀ, ਅਠੱਤੀ ਹਜ਼ਾਰ ਚੋਂ ਦੋ ਸੌ ਰੁਪਈਆ ਛੋੜ, ਤੋਕੜ ਗੱਬਣ ਵਹਿੜ ਆ ਤੇ ਸੱਤਾਂ ਮਹੀਨਿਆਂ ਦੀ ਚੈੱਕ ਪਾਸ ਤੇ ਸੱਤ ਲੀਟਰ ਦੁੱਧ ਆ।
ਹਾਂ।
ਤੇ ਕਰੋ ਚੈੱਕ, ਪਸ਼ੂ ਸਾਰੇ ਚੰਗੇ ਆ ਵੀਰ ਦੇ ਕੋਲ। ਤੇ ਵੀਡੀਓ ਵੇਖਣ ਲਈ ਧੰਨਵਾਦ ਸਾਰੇ ਵੀਰਾਂ ਭਰਾਵਾਂ ਦਾ।